ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੁਸੀਂ ਕਹੋਗੇ ਅੱਜ ਚਰਨਜੀਤ ਲੱਗੀ ਹੋਈ ਆ ਮੱਕੀ ਦੀਆਂ ਰੋਟੀਆਂ ਲਾਉਣ, ਉਹ ਵੀ ਸਾਝਰੇ। ਸਾਝਰੇ ਵੀ ਟਾਈਮ ਤਾਂ 7 ਵੱਜ ਗਏ, ਪਰ ਦਿਨ ਹੁਣ ਬੜੇ ਨੇ।
ਦਿਨ ਬੜੇ ਆ।
ਤੇ ਮਨਿੰਦਰ ਕਰੀ ਤੇ ਸਾਗ ਭੇਜਿਆ ਸੀ ਵਿਚਾਰੀ ਮੰਮੀ ਨੇ ਕੱਲ੍ਹ ਲੈ ਕੇ। ਮੈਂ ਬਹੁਤ ਦਿਨ ਦੀ ਸਾਗ ਸਾਗ ਕਰਦੀ ਸੀ, ਪਰ ਸਾਗ ਬਚਾਉਣੇ ਵਾਲਾ ਥੋੜ੍ਹਾ ਜਿਹਾ ਹੋ ਗਿਆ ਲੇਟ, ਉਹ ਖਰਾਬ ਹੀ ਹੋ ਗਿਆ। ਫਿਰ ਪਾਲਕ ਮੇਥੀ ਲਿਆਏ ਮਨਿੰਦਰ ਡੈਡੀ, ਤੇ ਚੱਲ ਸਾਗ ਹੀ ਖਾਣਾ। ਤੇ ਫਿਰ ਬਣਾਇਆ ਅੱਜ ਸਾਗ, ਹੁਣ ਬਣ ਰਹੇ ਪ੍ਰਸ਼ਾਦੇ।
ਲਓ ਜੀ, ਨਾਲ ਦੀ ਨਾਲ ਬਣ ਰਿਹਾ ਮੱਕੀ ਦਾ ਪ੍ਰਸ਼ਾਦਾ। ਤੇ ਮੇਰੇ ਵੀਰ ਭੈਣ ਭਾਈ ਜਿੰਨੇ ਸਾਡੀ ਵੀਡੀਓ ਦੇਖਦੇ ਆ ਜੀ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਓ ਜੀ, ਪ੍ਰਸ਼ਾਦਾ ਪਾਣੀ ਛਕੋ। ਤੇ ਅੱਜ ਚਰਨਜੀਤ ਕੌਰ ਨੇ ਬੜਾ ਸੋਹਣਾ ਤੇ ਟੇਸਟੀ ਬਣਾਇਆ ਸਾਗ। ਵੈਸੇ ਮੈਂ ਤਾਂ ਚੈੱਕ ਨਹੀਂ ਕੀਤਾ, ਵੈਸੇ ਉਹਦੀ ਖੁਸ਼ਬੂ ਦੇਖ ਕੇ ਹੀ ਮੈਂ ਦੱਸਤਾ। ਹੈ ਮਨਿੰਦਰ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੀ ਮੰਮੀ ਨੇ ਸਾਗ ਬਣਾਇਆ, ਨਾਲੇ ਪ੍ਰਸ਼ਾਦਾ ਮੱਕੀ ਦਾ, ਨਾਲੇ ਕਣਕ ਦਾ।
ਅੱਛਾ, ਕਣਕ ਦਾ ਨਹੀਂ ਬਣਾਉਣਾ ਹੈਗਾ ਬੀਬੀ ਕੀ ਮੰਮੀ ਕਹਿੰਦੀ।
ਬਣਾਉਣਾ, ਆਟਾ ਗੁੰਨਿਆ।
ਉਹ ਅੱਜ ਕਹਿੰਦੀ ਮੱਕੀ ਦਾ ਹੀ ਪ੍ਰਸ਼ਾਦਾ ਚੱਲੂ। ਠੀਕ ਆ।
ਕਿ ਨਹੀਂ, ਮੰਮੀ ਨੂੰ ਪਤਾ ਹੈ ਕਿ ਵੀ ਕਣਕ ਦਾ ਵੀ ਖਾਂਦੇ ਹਾਂ ਅਸੀਂ। ਜਿਹੜੇ ਕਣਕ ਦੇ ਖਾਂਦੇ, ਹੁਣ ਕਣਕ ਦਾ ਹੀ ਬਣਾਉਣਾ ਪੈਣਾ।
ਚਲੋ ਕੋਈ ਗੱਲ ਨਹੀਂ, ਉਹ ਵੀ ਬਣਾ ਲਾਂਗੇ ਆਪਾਂ। ਤੇ ਹੁਣ
ਸਾਡੇ ਖਾਸ ਮਹਿਮਾਨ ਨੂੰ ਮੈਂ ਸੱਦਾ ਦਿੱਤਾ ਹੈ। ਤੇ
ਖਾਸ ਮਹਿਮਾਨ ਨੂੰ ਸੱਦਾ ਦਿੱਤਾ?
ਮੇਰਾ ਵੀਰ ਜੀ ਆ, ਉਹ ਵੀ ਗੂੜਾ।
ਅੱਛਾ।
ਤੇ ਕਹਿੰਦੇ ਉਹਨੂੰ ਚਾਅ ਬਹੁਤ ਆ ਵਿਚਾਰੇ ਨੂੰ। ਮੈਂ ਫੋਨ ਕਰਿਆ, ਫਸਿਆ ਤਾਂ ਵਿਚਾਰਾ ਕੰਮ ਤੇ ਆ। ਮੈਂ ਕਿਹਾ, "ਵੀਰ, ਅੱਜ ਸਾਗ ਬਣਾਇਆ।" ਕਹਿੰਦਾ, "ਕੋਈ ਨਾ।" ਇਹ ਨਹੀਂ ਮੈਨੂੰ ਪਤਾ ਵੀ ਸਾਗ ਕਰਕੇ ਹੀ, ਪਤਾ ਵੀ ਮੇਰੇ ਪਿਆਰ ਕਰਕੇ ਵੀ ਮੇਰੀ ਭੈਣ ਨੇ ਸੱਦਾ ਦਿੱਤਾ, ਮੈਂ ਜ਼ਰੂਰ ਪਹੁੰਚਾਂ। ਕਹਿੰਦਾ, "ਭੈਣੇ ਕੋਈ ਨਾ, ਮੈਂ ਜਿੱਦਾਂ ਮਰਜ਼ੀ ਟਾਈਮ ਕੱਢ ਕੇ ਆਵਾਂ, ਮੈਂ ਆਊਂਗਾ ਤੇਰਾ ਸਾਗ ਖਾਣ।" ਹੁਣ ਉਹ ਤਾਂ ਤੁਹਾਨੂੰ ਆਏ ਤੇ ਹੀ ਪਤਾ ਲੱਗਣਾ ਹੈ। ਮਨਿੰਦਰ ਦੇ ਡੈਡੀ ਨੂੰ ਵੀ ਨਹੀਂ ਹਜੇ ਪਤਾ।
ਮੈਂ ਤਾਂ ਆਪ ਹੈਰਾਨ ਆ ਵੀ ਸਾਗ ਦਾ ਟਾਈਮ ਤਾਂ ਮੈਂ ਵੀ ਨਹੀਂ ਤਾਂ ਉਰੇ ਵੀ ਸਾਗ ਤਾਂ ਬਣਾ ਕੇ ਜਦ ਰੱਖ ਲਿਆ ਆ, ਤਾਂ ਸੱਦਾ ਪਤਾ ਨਹੀਂ ਕਿੱਕਣਾ। ਹੁਣ ਮੈਨੂੰ ਸਮਝ ਨਹੀਂ ਲੱਗਦੀ ਕਿਹੜੇ ਵੀਰ ਨੇ ਆਉਣਾ, ਕਿਹੜਾ। ਹੁਣ ਸਾਰੇ ਆਪਣੇ ਵਾਸਤੇ ਤਾਂ ਦੇਖੋ ਖਾਸ ਆ, ਜਿਹੜੇ ਸਾਡੇ ਵੀਡੀਓ ਦੇਖਦੇ ਆ, ਸਾਡੇ ਸਬਸਕ੍ਰਾਈਬਰ, ਇਹ ਵੀ ਵੀਰ ਭੈਣ ਭਾਈ ਸਾਡੇ ਖਾਸ ਆ।
ਹਾਂ।
ਹੁਣ ਵੀ ਜਿਹਨੇ ਆਉਣਾ ਹੈ, ਦੇਖੋ ਜਿਹੜਾ ਇਹ ਨਹੀਂ ਹੈ ਵੀ ਤੁਸੀਂ ਵੀਡੀਓ ਦੇਖਦੇ ਆ ਖਾਸ ਨਹੀਂ, ਤੁਸੀਂ ਵੀ ਬਹੁਤ ਖਾਸ ਆ ਜੀ ਸਾਡੇ। ਪਰ ਹੁਣ ਜਿਹੜਾ ਆ ਰਿਹਾ ਉਹ ਜ਼ਿਆਦਾ ਖਾਸ ਬਣ ਜਾਊਗਾ, ਕਿਉਂਕਿ ਉਹਨੂੰ ਰੋਟੀ ਪਾਣੀ ਸਾਡਾ ਸੇਵਾ ਕਰਦਾ ਸਾਡਾ ਅਧਿਕਾਰ ਬਣਦਾ ਹੈ। ਜਿੱਦਣ ਤੁਸੀਂ ਆਉਂਗੇ ਜੀ ਸਾਡੇ, ਆਪਾਂ ਤੁਹਾਡਾ ਵੀ ਇੱਦਾਂ ਹੀ ਸੇਵਾ ਪਾਣੀ ਜ਼ਰੂਰ ਕਰਾਂਗੇ ਜੀ। ਤੇ ਹੁਣ ਦੇਖੋ ਆਉਣਾ ਕਿਹਨੇ, ਹੁਣ ਚਰਨਜੀਤ ਕੌਰ ਤਾਂ ਕਹਿੰਦੀ ਮੈਂ ਦੱਸ ਨਹੀਂ ਸਕਦੀ। ਫਿਰ ਖਾਸ ਤਾਂ ਤੈਨੂੰ ਜਿਹੜਾ ਤੂੰ ਵੀਰ ਕਹਿੰਦੀ ਆ, ਫਿਰ ਤਾਂ ਲੱਡੂ ਹੋ ਸਕਦਾ ਹੈ ਨਾ? ਹੈਂ?
ਉਹ ਵੀ ਖਾਸ ਆ।
ਹਾਂ।
ਭੈਣ ਭਾਈ ਸਭ ਖਾਸੇ ਹੁੰਦੇ ਨੇ। ਕਹਿੰਦੇ ਖੂਨ ਦੇ ਰਿਸ਼ਤੇ ਵੀ ਜ਼ਿਆਦਾ ਨਹੀਂ ਹੁੰਦੇ, ਖੂਨ ਦੇ ਰਿਸ਼ਤਿਆਂ ਨਾਲੋਂ ਵੀ ਕੋਈ ਜ਼ਿਆਦਾ ਨਹੀਂ ਹੁੰਦਾ, ਹਨਾ?
ਹਾਂ, ਇਹ ਹੈ ਤੇਰੀ
ਗੱਲ ਆ।
ਜਦ ਮੈਨੂੰ ਅਗਲਾ ਇੰਨਾ ਪਿਆਰ ਕਰਦਾ ਹੈ, ਫਿਰ ਮੇਰਾ ਵੀ ਤਾਂ ਫਰਜ਼ ਬਣਦਾ।
ਹਾਂ, ਬਸ ਦੇਖ, ਫਰਜ਼ ਤਾਂ ਸਾਡੇ ਬਣਦੇ ਆ, ਬਿਲਕੁਲ ਫਰਜ਼ ਸਾਡੇ ਬਣਦੇ ਆ ਵੀ ਜਿਹੜਾ ਸਾਨੂੰ ਪਿਆਰ ਦਿੰਦਾ, ਅਸੀਂ ਉਹਨੂੰ ਪਿਆਰ ਹੀ ਦਈਏ।
ਸਹੀ ਗੱਲ।
ਕਿ ਨਹੀਂ? ਤੇ ਹੁਣ ਮੈਂ ਨੂਣ ਮਿਰਚ ਹੁਣ ਟੈਸਟ ਕਰਦਾ ਤੇ ਫਿਰ ਆਪਾਂ ਤੁਹਾਨੂੰ ਦੱਸਦੇ ਆਂ ਵੀ ਇਹਦਾ ਨੂਣ ਮਿਰਚ ਚਰਨਜੀਤ ਨੇ ਸਾਗ ਦੇ ਵਿੱਚ ਕਿੱਦਾਂ ਬਣਿਆ, ਕਿੱਦਾਂ ਨਹੀਂ।
ਲਓ ਜੀ।
ਲਓ ਜੀ, ਤੇ ਹੁਣ ਆਪਾਂ ਲਾਵਾਂਗੇ ਕੌਲੀ ਤੇ ਨਾਲ ਲਾਵਾਂਗੇ ਜੀ ਤੇ ਚਲੋ ਜੀ, ਹੁਣ ਆਪਾਂ ਫਿਰ ਇੱਕ ਚਮਚਾ ਵੀ ਲੈ ਲੈਂਦੇ ਆ।
ਪਲੇਟ।
ਕਿੱਥੇ ਪਿਆ? ਤੇ ਚਰਨਜੀਤ ਕੌਰ ਨੇ ਦੇਖੋ ਜੀ, ਬੀਬੀ ਦੀ ਵੀ ਹੁਣ ਤੱਕ ਆਹੀ ਆਦਤ ਰਹੀ ਹੈ ਵੀ ਜਦੋਂ ਵੀ ਇਹਨਾਂ ਨੇ ਦੁੱਧ ਦੀ ਉਬਾਲੀ ਦੇਣੀ ਆ ਤੇ ਇਹ ਆਪਣੀ ਜਿਹੜੀ ਮਲਾਈ ਹੁੰਦੀ ਆ ਉਹ ਕੱਢ ਲੈਂਦੇ ਆ ਤੇ ਥੋੜ੍ਹਾ ਥੋੜ੍ਹਾ ਕਰਕੇ ਆਪਣਾ ਘੀ ਜ਼ਰੂਰ ਜੋੜ ਲੈਂਦੇ ਆ। ਤੇ ਇੱਧਰ ਚਰਨਜੀਤ ਕੌਰ ਨੂੰ ਵੀ ਇਹੀ ਗੁੜ੍ਹਤੀ ਬੀਬੀ ਕੋਲ ਤੋਂ ਮਿਲ ਗਈ ਵੀ ਹਾਂ, ਵੀ ਜਿੰਨੀ ਚੀਜ਼ ਬਣੇ ਘਰ ਦੀ, ਉਹਦੇ ਵਰਗੀ ਰੀਸ ਨਹੀਂ। ਇਹ ਹੈਗਾ ਜੀ ਦੇਸੀ ਘੀ ਘਰ ਦਾ, ਤੇ ਆਪਾਂ ਵੈਸੇ ਇੰਨਾ ਖਾਂਦਾ ਨਹੀਂ ਮੈਂ ਹੈਗਾ, ਤੇ ਥੋੜ੍ਹਾ ਜਿਹਾ ਲਵਾਂਗਾ। ਤੇ ਹੁਣ ਤੇ ਪਾਵਾਂਗੇ ਜੀ ਵਿੱਚ ਗਰਮ ਗਰਮ ਦਿਖਾਓ ਜੀ ਸਾਗ।
ਸਾਗ। ਆ ਦੇਖੋ ਜੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ ਸਾਗ ਦੀਆਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੌਲੀ ਦੇ
ਸਾਗ।
ਸਾਗ। ਆ ਜਾਓ ਜੀ, ਜਿਹਨੇ ਖਾਣਾ ਏ।
ਇੱਕ ਵਾਰੀ ਆਪਾਂ, ਇੱਕ ਵਾਰੀ ਖਾ ਕੇ ਦੇਖ ਲਓ ਇੱਕ ਵਾਰੀ।
ਹਾਂ, ਬਿਲਕੁਲ, ਮੈਂ ਤਾਂ ਇੰਨੇ ਦੱਸ ਦੇਣਾ ਮਨਿੰਦਰ।
ਹਾਂਜੀ।
ਵੀ ਮੈਨੂੰ ਜਿੱਥੇ ਤੱਕ ਖੁਸ਼ਬੂ ਆ ਰਹੀ ਹੈ ਸਾਗ ਦੀ।
ਹਾਂਜੀ।
ਕਿਆ ਬਾਤ ਹੈ ਯਾਰ, ਬੜਾ ਸੋਹਣਾ ਟੇਸਟੀ ਬਣਿਆ ਹੋਊਗਾ ਸਾਗ, ਬਹੁਤ ਵਧੀਆ ਬਣਿਆ ਹੋਇਆ।
ਅੱਛਾ।
ਬਾਕੀ ਹੁਣ ਕੋਈ ਮਾੜੀ ਮੋਟੀ ਜਿਹੜੀ ਕਮੀ ਪੇਸ਼ੀ ਆਪਾਂ ਉਹ ਖਾ ਕੇ ਦੱਸੋ, ਹਨਾ? ਚਲੋ ਜੀ, ਚੱਲਦੇ ਹਾਂ ਹੁਣ ਆਪਾਂ ਬਾਹਰ ਨੂੰ, ਆ ਜਾਓ।
ਚੱਕੋ ਜੀ। ਹਾਂ, ਆ ਦੇਖੋ ਮੰਮੀ ਨੇ, ਮੇਰੀ ਮੰਮੀ ਨੇ ਹੁਣ ਬਣਾਤੀ, ਦੇਖੋ ਜੀ।
ਲਿਆਓ ਜੀ, ਮੱਕੀ ਦੀ ਰੋਟੀ ਦੇ ਦਿਓ ਮੈਨੂੰ।
ਹੁਣ ਤੁਸੀਂ ਚੱਕ ਲਓ ਜੀ।
ਉਹ ਫੜਾਓ ਜੀ, ਚਿਮਟੇ ਨਾਲ ਫੜਾ ਦਿਓ, ਤੁਹਾਡੇ ਹੱਥ ਸੁੱਚੇ ਆ। ਲਓ ਜੀ, ਲਓ ਜੀ, ਤੇ ਇਹ ਆ ਗਈ ਹੈ ਜੀ ਆਪਣੀ ਮੱਕੀ ਦੀ ਰੋਟੀ।
ਮੱਕੀ ਦੀ ਰੋਟੀ। ਰੋਟੀ।
ਤੇ ਪਿੱਛੇ ਨੂੰ ਹੋ ਜਾ ਮਾੜਾ ਮਨਿੰਦਰ।
ਆ ਲਓ ਜੀ।
ਹੁਣ ਆਪਾਂ ਦੇਖਾਂਗੇ ਇਹਦਾ ਨੂਣ ਮਿਰਚ।
ਮਾੜਾ
ਆਹਾ।
ਦਿਖਾਏ ਮੈਨੂੰ ਵੀ ਖੁਸ਼ਬੂ।
ਕਿਆ ਬਾਤ ਹੈ।
ਆਹਾ ਹਾ। ਐਂ ਲੱਗਦਾ ਵੀ ਇਹ
ਮਾੜਾ ਪਿੱਛੇ ਹੋ ਕੇ ਦੇਖ ਵੀ ਮੇਰੀ ਫੋਟੋ ਵੀਡੀਓ ਬਣ ਰਹੀ ਹੈ ਨਾ ਪੂਰੀ?
ਹਾਂਜੀ, ਹਾਂਜੀ, ਹਾਂਜੀ।
ਹਾਂ, ਠੀਕ ਆ।
ਸਵਾਦ ਜਿੱਕਣਾ ਪੀਜ਼ਾ ਬਣਦਾ ਹੁੰਦਾ ਹੈ ਨਾ, ਉਕਣਾ ਹੀ ਸਵਾਦ ਆਉਂਦਾ।
ਮਨਿੰਦਰ ਨੂੰ ਦਿਖਾਇਓ, ਮੂੰਹ 'ਚ ਬੁਰਕੀ ਪਾ ਕੇ ਦੱਸੋ।
ਸਭ ਨੂੰ ਦੇਵੀਂ ਮਾਲਕਾ ਸੁੱਕੀ ਮਿੱਸੀ, ਸਭ ਦੇ ਘਰਾਂ ਦੇ ਵਿੱਚ ਖੁਸ਼ੀਆਂ ਬਖਸ਼ੀਂ ਮਾਲਕਾ।
ਮਨਿੰਦਰ ਦੀ ਗੱਲ ਸਹੀ ਹੈ, ਮਨਿੰਦਰ ਪੀਜ਼ਾ ਬਣਾ ਕੇ ਖਾਂਦਾ ਹੁੰਦਾ ਮੱਕੀ ਦੀ ਰੋਟੀ ਤੇ ਸਾਗ ਰੱਖ ਕੇ।
ਹਾਂ।
ਅੱਖਾਂ ਕਾਹਤੇ ਮੀਚਦੇ ਆ? ਖੋਲੋ ਮਾੜੀ ਕੁ ਅੱਖਾਂ।
ਪਤਾ ਨਹੀਂ ਲੱਗਿਆ ਯਾਰ ਮੈਨੂੰ, ਹਾਲੇ ਗਰਮ ਆ ਰੋਟੀ। ਖੜ ਜਾ।
ਬੰਦ ਕਰ ਦਵਾਂ ਜੀ ਵੀਡੀਓ? ਵੀਡੀਓ ਬੰਦ ਕਰ ਦਵਾਂ?
ਨਾ, ਚੱਲਣ ਦੇ ਵੀਡੀਓ। ਤੈਨੂੰ ਕਿਆ ਕਹਿੰਦੇ, ਆਪਾਂ ਸਬਸਕ੍ਰਾਈਬਰ ਜਿਹੜੇ ਸਾਡੀ ਵੀਡੀਓ ਦੇਖਦੇ ਆ, ਅਸੀਂ ਦੱਸਣਾ ਵੀ ਤਾਂ ਹੈਗਾ ਇਹਨਾਂ ਨੂੰ ਕਿੱਦਾਂ ਬਣਿਆ।
ਬਾਅਦ ਚ ਚਲਾ ਲੂੰਗਾ। ਸਵਾਦ ਆ? ਐ ਅੱਖਾਂ ਕਾਹਤੇ ਮੀਚਦੇ ਆ? ਹੁਣ ਸਵਾਦ ਆਇਆ।
ਨੂਣ ਮਿਰਚ ਨਹੀਂ ਹੋਣਾ, ਘੱਟ ਹੀ ਹੋਣਾ ਤੁਹਾਡੇ ਖਾਣ ਦਾ।
ਕਿਉਂਕਿ ਅਸੀਂ ਨੂਣ ਮਿਰਚ ਖਾਂਦੇ ਜੀ ਇਕੱਠੇ। ਹੁਣ ਤੁਸੀਂ ਵੀ ਟੇਸਟ ਕਰ ਲਓ।
ਮੈਂ ਦੇਖਦਾ ਇੱਕ ਵਾਰ।
ਹਾਂ, ਤੁਸੀਂ ਵੀ ਦੇਖੋ ਨੂਣ ਮਿਰਚ ਕਿੱਦਾਂ ਦਾ ਬਣਿਆ, ਪਰ ਮੇਰੇ ਹਿਸਾਬ ਨਾਲ ਐਨ ਓਕੇ ਆ। ਨੂਣ ਥੋੜ੍ਹਾ ਜਿਹਾ ਘੱਟ ਆ।
ਜਿਹੜਾ ਮਹਿਮਾਨ ਆਉਣੇ ਵਾਲਾ ਉਹ ਤੇਜ਼ ਖਾਂਦਾ ਹੈ। ਜੇ ਮੇਰੀ ਰੋਟੀ ਬਣ ਗਈ ਤਾਂ ਤੜਕਾ ਮੈਂ ਉਹਨਾਂ ਨੂੰ ਤੇਜ਼ ਲਾ ਕੇ ਦੇਣਾ। ਉਹ ਬੰਦਾ
ਬਈ ਮੈਨੂੰ ਤਾਂ ਲੱਗਦਾ ਨਹੀਂ ਵੀ ਤੜਕੇ ਦੀ ਲੋੜ ਹੈਗੀ ਆ।
ਉਹ ਤੇਜ਼ ਖਾਂਦੇ ਨੂਣ ਮਿਰਚ।
ਮੈਂ ਮੰਨ ਗਿਆ ਨੂਣ ਮਿਰਚ ਚਲੋ ਤੇਜ਼ ਖਾਂਦੇ, ਵੈਸੇ ਉਹ ਜਿਹੜੇ ਹਿਸਾਬ ਨਾਲ ਸਾਗ ਬਣਿਆ ਨਾ।
ਮੈਂ 2 ਮਿੰਟ ਬਾਅਦ ਦੱਸੂਗਾ।
ਹਾਂ, ਤੁਸੀਂ ਦੱਸੋ, ਤੁਸੀਂ ਦੱਸੋ ਜੀ, ਆਪਣੀ ਚੁਆਇਸ ਵੀ ਦੱਸੋ ਤੁਸੀਂ ਮਨਿੰਦਰ ਸਿੰਘ। ਲੈ, ਹੋ ਉਧਰ ਨੂੰ ਗਿਆ, ਹੋ ਉਧਰ ਨੂੰ ਗਿਆ ਖੜਾ। ਲੈ।
ਮਾਮਾ ਦੱਸੂਗਾ।
ਹਾਂ ਮਾਮਾ, ਅੱਛਾ ਵੀ ਚੈੱਕ ਕਰਕੇ ਪੁੱਛ ਲਿਆ, ਉਹਨਾਂ ਨੂੰ ਬੁਲਾ ਕੇ ਪੁੱਛ ਰਿਹਾ ਵੀ ਨੂਣ ਮੈਨੂੰ ਦੱਸ, ਮਿਰਚ ਮੈਨੂੰ ਦੱਸ। ਲਓ ਜੀ, ਇਹਨੇ ਪਤਾ ਨਹੀਂ ਇੱਧਰ ਨੂੰ ਕਿਹਨੂੰ ਮੂੰਹ ਕਰਿਆ, ਪਤਾ ਨਹੀਂ ਮੋਟਰਸਾਈਕਲ ਨੂੰ ਪੁੱਛਣ ਲੱਗਿਆ ਹੋਇਆ ਇਹ।
ਠੰਡਾ ਕਰਕੇ ਮੂੰਹ ਤੇ ਹੁਣ ਦੱਸੂਗਾ ਹੌਲੀ ਹੌਲੀ।
ਤਾਂ ਮੈਂ ਇੱਧਰ ਬਹੁਤ ਲੱਗਦੀ, ਹੁਣ ਗਰਮ ਆ ਰੋਟੀ।
ਅੱਛਾ, ਗਰਮ ਆ। ਅੱਛਾ, ਉਧਰ ਨੂੰ ਪਤਾ ਨਹੀਂ ਕਿਆ ਹੈ। ਚਲੋ, ਬਾਕੀ ਕਿਆ ਬਾਤ, ਦੱਸ ਵੀ ਦਿੱਤਾ।
ਸਵਾਦ ਆ ਜੀ, ਬਹੁਤ ਸਵਾਦ ਆ। ਇੰਨਾ ਸਵਾਦ ਆ।
ਕਿਆ ਬਾਤ ਆ। ਚਲੋ, ਬਾਕੀ ਹੁਣ ਜਦੋਂ ਹੁਣ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਉਦੋਂ ਦਿਖਾਵਾਂਗੇ। ਸ਼ਰਨਜੀਤ ਕੌਰ ਕਹਿੰਦੀ ਖਾਸ ਮਹਿਮਾਨ ਖਾਸ ਸਾਰੇ ਆ। ਹੁਣ ਉਹ ਦੇਖਾਂਗੇ ਕਿਹੜਾ ਖਾਸ ਸਾਡਾ ਮਹਿਮਾਨ ਆ ਰਿਹਾ ਹੈ, ਜਿਹਨੂੰ ਇਹ ਸਾਗ ਤੇ ਸਾਡਾ ਪਿਆਰ ਖਿੱਚ ਲਿਆ ਹੈ, ਹੈ ਨਾ?
ਸਾਗ ਬਹੁਤ ਪਸੰਦ ਆ।
ਚਲੋ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਬਾਅਦ ਚ।
ਹੋਵੇ, ਸਰਦੀ ਹੋਵੇ, ਸਾਗ ਬਹੁਤ ਪਸੰਦ ਆ। ਕਈ ਘੰਟੇ 2 ਘੰਟੇ ਦੀ ਵੇਟ ਕਰਦੇ, ਤੇਰਾ ਕਿਹੜਾ ਵੀਰਾ ਆਉਣਾ, ਕਿਹੜਾ ਵੀਰਾ ਆਉਣਾ। ਵੀਰੇ ਦੇ ਨਾਲ ਨਾਲ ਦੋਹਤੇ, ਦੋਹਤੀਆਂ, ਭੈਣਾਂ, ਸਾਰੇ ਲਿਆਂਦੇ ਟੱਬਰ ਇਕੱਠਾ ਕਰਕੇ ਮੈਂ।
ਚਲੋ ਜੀ, ਚੱਲਦੇ ਹਾਂ ਹੁਣ ਤੇ ਮੁਲਾਕਾਤ ਆਪਾਂ ਕਰਾਉਂਦੇ ਹਾਂ ਜੀ। ਇਹ ਲਓ ਜੀ, ਲੈ, ਲੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਗ ਬਣਾਇਆ ਜੀ ਇਹਨਾਂ ਨੇ। ਆਪਾਂ ਲਾਲਾਂ ਗੇਰਦੇ, ਮਾਲਾ ਤੇ ਪਹੁੰਚ ਗਏ ਉਰੇ ਜੀ।
ਇਹ ਤਾਂ ਲਾਲਾਂ ਲੂਲਾਂ ਦਾ ਕੋਈ ਗੱਲ ਨਹੀਂ, ਇਹ ਸਾਡਾ ਪਿਆਰ ਖਿੱਚ ਕੇ ਲੈ ਕੇ ਆਇਆ।
ਬਸ ਜੋ ਮਰਜ਼ੀ ਲਾ ਲਾ, ਪਿਆਰ ਨਾਲ ਆਪਾਂ ਤਾਂ ਲਾਲਾਂ ਗੇਰਦੇ, ਮੈਂ ਤਾਂ ਲਾਲਾਂ ਗੇਰਦਾ ਆਇਆ, ਸਹੀ ਗੱਲ ਆ। ਦੋ ਵਾਰ ਸੰਦੀਪ ਨੇ ਮੇਰਾ ਕਮੀਜ਼ ਆਹ ਸਾਫ਼ ਵੀ ਕਰ ਲਈ, ਦਾੜ੍ਹੀ ਵੀ ਰਸਤੇ ਦੇ ਵਿੱਚ। ਹੁਣ ਇਹ ਮੈਨੂੰ ਪਤਾ ਜਾਂ ਮੇਰੇ ਰੱਬ ਨੂੰ ਪਤਾ ਵੀ ਮੇਰੇ ਵਾਸਤੇ ਕਿਆ ਚੀਜ਼ ਮਿਲੀ।
ਵੀ ਮੇਰੇ ਨਾਲ ਕਿਆ ਬੀਤੀ ਆ।
ਹਾਂ, ਨਾ, ਨਾ, ਹਾਂ। ਮੈਨੂੰ ਕਿਆ ਚੀਜ਼ ਮਿਲ ਗਈ।
ਅੱਛਾ, ਤੁਹਾਨੂੰ ਕਿਆ ਚੀਜ਼ ਮਿਲ ਗਈ, ਸੌਰੀ ਆ ਜੀ। ਤੇ ਹੁਣ ਰੋਟੀ ਪਾਣੀ ਤੁਹਾਨੂੰ ਹੁਣੇ ਖਿਲਾਈਏ ਕਿਆ?
ਨਾ ਨਾ, ਖਾ ਬਾਤ ਤੇਰੇ ਸਵੇਰ ਦੇ ਟੀਨਾਂ ਪਰ ਲਟਕਦੇ ਅਸੀਂ। ਇੱਕ ਵਾਰ ਤੇਰਾ ਜੀਜਾ ਗਿਰ ਲਿਆ ਥੱਲੇ, ਇੱਕ ਵਾਰ ਮੈਂ ਗਿਰ ਲਿਆ।
ਸੱਟ ਫੇਟ ਤਾਂ ਨਹੀਂ ਵੱਜੀ?
ਨਾ, ਬਚਾਅ ਹੋ ਗਿਆ ਮਹਾਰਾਜ।
ਤਾਂ ਵੀ ਸ਼ੁਕਰ, ਤਾਂ ਵੀ ਸ਼ੁਕਰ ਆ।
ਹੈਗੀ ਦੋਹਾਂ ਦੇ। ਬਾਈ ਦਾ ਸਰੀਰ ਜਿਹਾ ਠੁਕਿਆ ਜਿਹਾ ਮਹਿਸੂਸ ਕਰਦਾ ਥੋੜਾ ਜਿਹਾ, ਮੇਰਾ ਤਾਂ ਬਚਾਅ ਹੋ ਗਿਆ।
ਥੋੜਾ ਸਰੀਰ ਭਾਰੀ ਕਰਕੇ ਲੱਗਦਾ ਨਾ।
ਆਇਆ ਤਾਂ ਵੀ ਬਾਈ ਨੂੰ ਗੁੱਸਾ ਬਹੁਤ ਚੜ੍ਹਦਾ, ਤਾਂ ਥੱਪੜ ਜੇ ਵੱਜ ਜਾਂਦਾ ਫੇਰ ਸੱਟ ਜ਼ਿਆਦਾ ਲੱਗਣੀ ਸੀ। ਉਹ ਮੈਨੂੰ ਕਹੀ ਗਿਆ, ਕਹਿੰਦਾ ਤੂੰ ਜਿਹੜੀ ਟੀਨ 'ਤੇ ਵਜਨ ਦਿੰਦਾ, ਕਹਿੰਦਾ ਵੀ ਬਚਾ ਕੇ ਦੇ ਵਜਨ, ਇੰਨੇ ਨੂੰ ਮੈਂ ਵਜਨ ਦੇ ਦਿੱਤਾ, ਸਾਲੀ ਟੁੱਟੇਗੀ ਉਹ ਵੀ। ਕਹਿੰਦਾ ਕੁਦਰਤੀ ਮੇਰਾ ਚਰਨਵੀਰ ਜੀ ਨੂੰ ਹੱਥ ਪੈ ਗਿਆ, ਮੈਂ ਬਚ ਗਿਆ, ਨਹੀਂ ਤਾਂ ਬਾਈ ਕਹਿੰਦਾ ਮੇਰਾ ਤਾਂ ਹਾਰਟ ਫੇਲ ਹੋ ਗਿਆ।
ਵੀ
ਕਹਿੰਦਾ ਇੰਨੀ ਤਾਂ ਤਕਲੀਫ ਮੈਨੂੰ ਗਿਰੇ ਦੀ ਨਹੀਂ ਹੋਈ ਆਪਣੇ ਆਪ ਦੀ, ਜਿੰਨੀ ਤੈਨੂੰ ਹੋ ਗਈ ਸੀ ਟੈਨਸ਼ਨ, ਕਹਿੰਦਾ ਤੇਰੀ ਮੈਨੂੰ।
ਉਹ ਤਾਂ ਹੈ, ਉਹ ਤਾਂ ਫਿਰ ਵੀ ਲੈ ਵੀ ਗਿਆ।
ਭਾਰ ਗਿਰਨਾ
ਵੀ ਸੱਟ ਫੇਟ ਕਸੂਤੀ।
ਕਹਿੰਦੇ ਕਹਿੰਦੀ ਹੋ ਗਿਆ ਸਾਲਾ ਕੰਮ, ਕਹਿੰਦੇ ਕਹਿੰਦੀ ਜਿਕਣਾ ਸਾਲੀਆਂ ਟੀਨਾਂ ਜਿਕਣਾ ਸਾਲੀਆਂ ਕਾਗਜ਼ ਦੀਆਂ ਬਣੀਆਂ ਹੁੰਦੀਆਂ, ਐਂ ਟੁੱਟ ਗਈ ਸਾਲੀ। ਪਤਾ ਹੀ ਨਹੀਂ ਲੱਗਿਆ ਮੈਨੂੰ ਤਾਂ, ਸਮਝ ਹੀ ਨਹੀਂ ਲੱਗਿਆ ਕਦੋਂ ਤੇ।
ਪਰਮਾਤਮਾ ਨੇ ਫਿਰ ਵੀ ਬਚਾ ਲਏ।
ਆਪਣੀ ਭੈਣ ਨੂੰ ਵੀ ਮੌਕਾ ਦੇ ਦੇ ਭਾਈ।
ਹਾਂਜੀ, ਹਾਂਜੀ ਭੈਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਨਾਲੇ ਮੇਰੇ ਵੀਰ ਨੂੰ ਲੱਖ ਲੱਖ ਵਧਾਈਆਂ।
ਤੁਹਾਨੂੰ ਭੈਣੇ ਬਹੁਤੀਆਂ।
5100 ਸਬਸਕ੍ਰਾਈਬਰ ਹੋ ਗਏ।
ਧੰਨਵਾਦ।
ਤੇ ਇਹਨਾਂ ਨੂੰ ਨਹੀਂ ਪਤਾ ਸੀ, ਆਈ ਤਾਂ ਆਏ।
ਸਕੀਮਾਂ ਲਾਉਂਦੇ। ਚਲੋ ਕੋਈ ਨਹੀਂ, ਮੈਨੂੰ ਤਾਂ ਸਾਗ ਚਾਹੀਦਾ, ਮੈਨੂੰ ਤਾਂ ਕੋਈ ਮਤਲਬ ਨਹੀਂ ਹੈ।
ਇਹਨੂੰ ਮੇਰੇ ਸਬਸਕ੍ਰਾਈਬਰ ਦਾ ਪਤਾ ਨਹੀਂ ਨਾ ਮਤਲਬ ਹੈ।
ਨਾ, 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 ਇਹ ਗੱਲ
ਹਾਂ।
ਹਾਂ, ਜਲੇਬੀਆਂ ਵੀ ਮੈਂ ਲੈ ਕੇ ਆਈ ਹਾਂ।
ਹਾਂ, ਮਿੱਠਾ ਮੂੰਹ ਕਰਾਉਣਾ।
ਪੈਸੇ ਕਿਹਨੇ ਦਿੱਤੇ ਆ?
ਜੀਜੇ ਨੇ।
ਫੇਰ?
ਲੈ, ਪੈਸੇ ਜੀਜੇ ਹੀ ਦਿੰਦੇ ਹੁੰਦੇ ਆ, ਭੈਣ ਦਿੰਦੀ ਹੁੰਦੀ।
ਹਾਂ।
ਦੇਖ, ਸਬਸਕ੍ਰਾਈਬਰ ਤਾਂ ਤੇਰੀ ਮਿਹਨਤ ਹੈ ਭਰਾ।
ਨਾ, ਇਹ ਗੱਲ ਝੂਠ ਆ।
ਮਿਹਨਤ ਆ, ਸਬਸਕ੍ਰਾਈਬਰ ਤੈਂ ਜੋੜਿਆ, ਤੇਰੀ ਮਿਹਨਤ ਆ। ਤੇ ਮੈਂ ਤਾਂ ਕਹਿੰਦਾ ਵੀ ਮਹਾਰਾਜ ਤੈਨੂੰ ਕਦ 10 ਲੱਖ ਕਰੇ, ਕਦ 1 ਮਿਲੀਅਨ ਕਰੇ, ਆ ਛੇਤੀ ਤੋਂ ਛੇਤੀ। ਤੇ ਮਹਾਰਾਜ ਤੈਨੂੰ ਚੜ੍ਹਦੀ ਕਲਾ ਚ ਕਰੇ, ਤੇਰੇ ਚੈਨਲ ਨੂੰ ਵੀ ਚੜ੍ਹਦੀ ਕਲਾ ਕਰੇ, ਤੇਰੇ ਪਰਿਵਾਰ ਨੂੰ ਵੀ ਚੜ੍ਹਦੀ ਕਲਾ ਚ ਕਰੇ। ਮੇਰੇ ਮੂੰਹ 'ਚ ਪਾਣੀ ਹੈ ਜਿਹੜਾ ਮੇਰੇ ਤੇ ਬੋਲ ਹੁੰਦਾ, ਸਾਗ ਲਿਆਓ, ਮੱਕੀ ਦੀ ਰੋਟੀ ਲਿਆਓ।
ਰੋਟੀ ਖਾਣੀ ਆ, ਬਾਕੀ ਗੱਲਾਂ ਬਾਅਦ ਚ ਕਰਦੇ ਆ। ਤੇ ਲਓ ਜੀ, ਹਾਂਜੀ, ਵੱਡੀ ਭੈਣ ਜੀ ਕਿੱਧਰ ਗਏ? ਲਓ ਜੀ, ਸਾਗ ਆ ਰੀਝਾਂ ਦੇ ਨਾਲ ਪ੍ਰਾਹੁਣੇ ਦੀ ਪਲੇਟ ਸਜਾ ਰਹੇ ਹਾਂ ਅਸੀਂ, ਕੋਈ ਕਮੀ ਪੇਸ਼ੀ ਨਾ ਰਹਿ ਜਾਵੇ।
ਪੂਰੀ ਥਾਲੀ ਵਿੱਚ। ਕੋਈ ਕਮੀ ਪੇਸ਼ੀ ਨਹੀਂ ਰਹਿਣੀ ਚਾਹੀਦੀ। ਜਦ ਭੈਣਾਂ ਨਹੀਂ ਰੱਖਦੀਆਂ ਆਪਣੇ ਵੀਰ ਦੀ, ਮੈਂ ਕਾਹਤੇ ਰੱਖੂੰਗੀ?
ਮੈਂ ਤੈਨੂੰ ਉਹੀ ਦੱਸਦਾ, ਕਿਤੇ ਪ੍ਰਾਹੁਣਾ ਭੈਣਾਂ ਨੂੰ ਜਾ ਕੇ ਨਾ ਕਹਿ ਦੇਵੇ ਵੀ ਆਹ ਕਮੀ ਰਹਿ ਗਈ।
ਨਹੀਂ। ਮੇਰਾ ਵੀਰ ਨਹੀਂ ਕਹਿੰਦਾ ਹੈਗਾ।
ਪੱਕੀ ਗੱਲ ਆ? ਚੱਲ ਤਾਂ ਵੀ ਠੀਕ ਆ। ਤੇ ਲਓ ਸਾਗ। ਰੋਟੀ। ਲਓ ਜੀ, ਤੇ ਹੁਣ ਪ੍ਰਸ਼ਾਦਾ ਪਾਣੀ ਹੋਇਆ ਪ੍ਰਾਹੁਣੇ ਦਾ ਤਿਆਰ, ਤੇ ਸਾਨੂੰ ਦੱਸਣਗੇ ਵੀ ਕਿਆ ਕਿਆ ਕਮੀਆਂ ਨੇ।
ਕਮੀ ਤਾਂ ਹੋਊਗੀ ਮਿਰਚ ਦੀ।
ਹਾਂ ਹਾਂ, ਕਿਆ ਪਹਿਲੇ ਹੱਥ ਜੋੜ ਕੇ ਬਹਿ ਗਏ।
ਮੈਂ ਹੱਥ ਜੋੜ ਕੇ ਬਹਿ ਗਿਆ, ਜਿਹੜੇ ਹਿਸਾਬ ਨਾਲ ਮਿਰਚਾਂ ਪਈਆਂ, ਅਚਾਰ ਪਿਆ, ਟਮਾਟਰ ਪਿਆ, ਦੇਸੀ ਘੀ ਪਿਆ।
ਹਾਂ। ਹਾਂ।
ਵੀ ਵਿਕਰਮ ਸਿੰਘ ਕਿਆ ਖਾਊਗਾ, ਕਿਆ ਛੱਡੂਗਾ।
ਭਾਈ, ਇਹ ਤੇਰੇ ਸਾਰਾ ਹੀ ਤੇਰਾ ਹਿੱਸਾ ਹੈ।
ਸਾਗ ਤਾਂ ਨਹੀਂ ਬਚਣਾ ਹੈਗਾ।
ਇਹ ਬਾਈ
ਨਾ ਮੱਕੀ ਦੀ ਰੋਟੀ ਬਚਣੀ ਹੈ। ਹੈਂ, ਬਾਕੀ ਜਿਹੜਾ ਬਾਕੀ ਸਮਾਨ ਚੱਲ, ਜਿਹੜੀ ਬਾਹਰ ਉਹਨਾਂ ਨੇ ਕਾਮਾਂ ਵਾਲੀ ਪਾਈ ਦੇ ਨਿਆਣਿਆਂ ਦੇ ਵਿੱਚ, ਸੰਦੀਪ ਵਾਲੀ ਵਿੱਚ, ਸੁੱਖੋ ਭੈਣ ਦੀ ਬਚਿਆ ਹੋਇਆ ਮਾਲ ਉਹਨਾਂ ਦੇ, ਤੇ ਮਹਾਂ ਪਹਿਲਾਂ ਮੈਂ ਦੌ ਮਾਰ ਲਵਾਂ, ਪਤਾ ਨਹੀਂ ਬਾਅਦ ਚ ਘਾਟ ਵਾਧ ਕਿਆ ਹੋਣੀ ਕਿਆ ਨਹੀਂ।
ਨਹੀਂ ਬਾਈ।
ਉਦੋਂ ਪਹਿਲਾਂ ਪਹਿਲਾਂ ਆਪਾਂ ਕੰਮ ਨਿਬੇੜ ਲਈਏ।
ਮੈਂ ਕਿਹਾ ਤੂੰ ਬਾਈ ਪਰਵਾਹ ਨਾ ਕਰ, ਤੂੰ ਪਹਿਲਾਂ ਸਾਨੂੰ ਨੂਣ ਮਿਰਚ ਔਰ ਸਾਗ ਦੱਸ ਵੀ ਬਣਿਆ ਕਿੱਦਾਂ ਦਾ, ਬਾਕੀ ਕੰਮ ਬਾਅਦ ਚ ਕਰਾਂਗੇ, ਪਹਿਲਾਂ ਪੇਟ ਪੂਜਾ।
ਵਾਹਿਗੁਰੂ, ਸਤਿਨਾਮ।
ਜੇ ਸਾਨੂੰ ਕੋਈ ਕਮੀ ਪੇਸ਼ੀ ਆ ਤਾਂ ਸੱਚ ਦੱਸਿਓ।
ਇਹਦਾ ਵੀ ਹੈਗਾ ਸੋਨੇ ਪਰ ਸੁਹਾਗਾ।
ਅਚਾਰ ਕਿੱਦਾਂ ਦਾ ਬਣਿਆ ਹੋਇਆ ਹੈ?
ਇੱਕ ਨੰਬਰ। ਜੇ ਹੁਣ ਕਹੂੰਗੇ ਵੀ ਸਾਗ ਨਾਨ ਸੀਜ਼ਨ ਆ ਤੇ ਬੈ ਕਰੂਗਾ, ਤਾਂ ਬੈਕ ਭਜਾਉਣ ਵਾਸਤੇ ਆਦਾ ਵੀ ਆ ਗਿਆ ਨਾਲ।
ਆਦਾ ਵੀ ਲਿਆਤਾ ਆਪਾਂ ਨੇ ਵੀ ਬੈ ਨਾ ਕਰ ਦੇਵੇ ਸਾਡੇ ਪ੍ਰਾਹੁਣੇ ਨੂੰ। ਤੇ ਚਲੋ ਖਾਓ ਜੀ ਪ੍ਰਸ਼ਾਦਾ ਪਾਣੀ ਤੇ ਆਪਾਂ ਤੁਹਾਡੀ ਮੁਲਾਕਾਤ ਉਧਰ ਭੈਣਾਂ ਨਾਲ ਕਰਾਈਏ। ਪ੍ਰਸ਼ਾਦਾ ਤੇ ਭੈਣਾਂ ਨੂੰ ਵੀ ਪਹੁੰਚ ਗਿਆ ਤੇ ਸਾਗ ਵੀ। ਤੇ ਇੱਧਰ ਸਾਡੀ ਵੱਡੀ ਭੈਣ ਜੀ, ਸਤਿ ਸ੍ਰੀ ਅਕਾਲ ਬੋਲ ਦਿਓ ਜਰੂਰ।
ਆ ਮਿਰਚਾਂ ਲੈ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਦੋ।
ਦਾਣੇ ਦਾਣੇ 'ਤੇ ਲਿਖਿਆ ਖਾਣੇ ਵਾਲੇ ਦਾ ਨਾਮ।
ਹਾਂ।
ਸਾਗ ਬਣਾਉਣ ਲੱਗੇ ਤੁਸੀਂ ਕਿਹੜੇ ਸੋਚੇ ਹੋਣੇ ਵੀ ਅਸੀਂ ਆ ਜਾਣਾ ਸੀ।
ਤੁਸੀਂ ਆ ਜਾਣਾ। ਤੁਹਾਡੀ ਇਹ ਭੈਣੇ ਕਿਸਮਤ ਵਿੱਚ ਤਾਂ ਪਰਮਾਤਮਾ ਨੇ ਪਹਿਲੇ ਹੀ ਲਿਖਿਆ ਹੋਇਆ ਤਾਂ।
ਕੋਈ ਨਹੀਂ ਕਿਸੇ ਨੂੰ।
ਲਿਖਿਆ ਹੋਇਆ ਤਾਂ। ਹਾਂਜੀ ਬੀਬੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤ ਆ ਜਾਓ, ਤੁਸੀਂ ਵੀ ਪ੍ਰਸਾਦਾ ਛਕ ਲਓ। ਆ ਜਾਓ ਮੇਰੇ ਪੁੱਤ।
ਆਓ ਜੀ ਆਓ।
ਆਓ ਜੀ ਆਓ। ਸੰਦੀਪ ਭੈਣ ਖਾਣ ਲੱਗੀ ਹੈ ਜੀ ਪ੍ਰਸ਼ਾਦਾ, ਸਾਨੂੰ ਦੱਸੂਗੀ ਇਹ ਨੂਣ ਮਿਰਚ। ਤੇ ਇੱਧਰ ਸਾਡੀ ਸੁਖਵੀਰ ਭੈਣ ਵੀ ਦੱਸੂ। ਹਾਂਜੀ।
ਸਵਾਦ, ਸਵਾਦ, ਸਵਾਦ।
ਮਿਰਚ ਮੁਰਚ।
ਸਾਰਾ ਕੁਝ।
ਬੀਬੀ ਤੈਨੂੰ ਰੋਟੀ, ਬੀਬੀ? ਹਾਂ, ਖਾ।
ਓਏ, ਇੱਕ ਮਿਰਚ ਫੜਾ ਦਿਓ ਪਰਲੀ।
ਕੋਈ ਕਮੀ ਪੇਸ਼ੀ ਦੱਸ ਦਿਓ ਭਾਈ।
ਨਹੀਂ, ਨਹੀਂ, ਸਵਾਦ।
ਹਾਂ, ਠੀਕ ਹੈ, ਓਕੇ ਆ। ਲੈ, ਲੈ, ਹੈ ਤੈਨੂੰ ਬਾਈ ਰੋਟੀ? ਪਰ ਤੈਨੂੰ ਬਣਦਾ ਕਿਉਂਕਿ ਬਾਈ ਦੀ ਅੱਜ ਪਟਵਾਈ ਆ ਜੀ। ਯਾਰ ਸਤਿ ਸ੍ਰੀ ਅਕਾਲ ਤਾਂ ਬੋਲ ਦੋ। ਹਾਂਜੀ, ਲੈ।
ਨੀਚੇ ਕਰ ਮੈਂ। ਪਾਪਾ ਜੀ, ਮੇਰੇ ਹੱਥ ਧੋਣੇ ਆ, ਹੈਂਡ ਵਾਸ਼ ਲਿਆਓ ਜੀ।
ਜਾਓ ਧੋ ਕੇ ਆਓ ਹੈਂਡ ਵਾਸ਼। ਮੈਂ ਕਿਤੇ ਤੈਨੂੰ ਇੱਥੇ ਪੱਟ ਕੇ ਲਿਆ ਦੇਵਾਂ ਕੁਛ। ਉਹ ਤਾਂ ਕਹਿੰਦਾ, ਮੇਰੀ ਗੱਲ ਸੁਣੋ, ਕਹਿੰਦਾ ਤੇਰੀਆਂ ਭੈਣਾਂ ਨੂੰ ਮਿਲੇ ਨਾ ਮਿਲੇ, ਪਹਿਲਾਂ ਮੈਨੂੰ ਜ਼ਰੂਰ ਖਿਲਾ ਦੇ ਰੋਟੀ, ਵੀ ਮੇਰਾ ਮੁੱਕ ਨਾ ਜਾਵੇ ਹਿੱਸੇ ਦਾ ਸਾਗ। ਮੈਂ ਕਿਹਾ ਬਾਈ ਤੂੰ ਪਰਵਾਹ ਨਾ ਕਰ।
ਠੀਕ ਹੈ।
ਮਾਮਾ ਜੀ।
ਸਤਿ ਸ੍ਰੀ ਅਕਾਲ ਬੋਲ ਦੇ ਕਰਨ।
ਮੇਰੇ ਵੱਲ ਸੁਣ, ਕਣਕ ਦੀ ਰੋਟੀ।
ਕਣਕ ਦੀ ਰੋਟੀ ਖਾਣੀ ਆ? ਓਕੇ, ਚਲੋ।
ਤੁਸੀਂ ਇੱਧਰ ਨੂੰ ਹੋ ਕੇ ਖਾ ਲਓ। ਮੈਂ ਤਾਂ ਇੱਧਰ ਖਾਣੀ ਆ।
ਖਾ ਲਓ ਫਿਰ।
ਜਿੱਥੇ ਤੁਹਾਡਾ ਚਿੱਤ ਕਰਦਾ।
ਇਹਨੂੰ ਥੋੜਾ ਪਾ ਕੇ ਲਿਆ ਕੇ ਕੋਈ ਛੱਡ ਦੇ।
ਚੱਲ ਜੀ, ਇਹ ਖਰਾਬ ਨਾ ਕਰ।
ਸਾਗ ਥੋੜਾ।
ਖਾ ਲਾ ਬੀਬੀ, ਖਾ ਲਾ।
ਆ ਕੇ ਬੀਬੀ ਕਹਿੰਦੀ ਮੈਂ ਸਾਗ ਨਾਲ ਰੋਟੀ ਖਾ ਲਈ।
ਸਾਗ ਨਾਲ ਤਾਂ ਖਾ ਲਈ, ਮੈਂ ਕਹਿੰਦਾ ਵੀ ਚੱਲ ਮਾੜੀ ਮੋਟੀ ਇੱਕ ਅੱਧੀ ਹੋਰ ਖਾ ਲਾ, ਜਦ ਕੁੜੀਆਂ ਖਾਂਦੀਆਂ ਵੀ ਇੱਕ ਅੱਧੀ ਹੋਰ ਖਾ ਲਾ।
ਉਹ ਤਾਂ ਹੀ ਕਹਿੰਦੇ ਵੀ ਘੱਟ ਕਰ ਦੋ।
ਚੂਰ ਕੇ, ਹਾਂ।
ਚੂਰ ਕੇ ਖਾ ਲਾ। ਰੋਟੀ ਚੂਰ ਲੈ।
ਸਾਗ ਵਾਕਈ ਸਵਾਦ ਆ।
ਸਾਰਾ ਨਾ ਲੈ।
ਪਾਲਕ ਦਾ।
ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਪ੍ਰਸ਼ਾਦਾ ਖਾਣ ਪੀਣ ਤੋਂ ਬਾਅਦ ਹੀ ਮਿਲਦੇ ਆਂ। ਤੇ ਠੀਕ ਆ, ਪ੍ਰਾਹੁਣਾ ਜੀ ਸਾਡੇ ਹੋ ਗਏ ਰੈਡੀ।
ਚੱਲੇ ਆਪਾਂ ਘਰ ਨੂੰ।
ਹੈਂ?
ਰੱਜ ਲੈ ਪੁੱਜ ਲੈ, ਆਪਾਂ ਚੱਲੇ ਘਰ ਨੂੰ।
ਰੱਜ ਲੈ ਪੁੱਜ ਲੈ।
ਚੱਲੇ ਆਪਾਂ ਆਪਣੇ ਘਰ।
ਇਹ ਕਿਹਦਾ, ਇਹ ਕਿਹਦਾ ਜੀ?
ਇਹ ਵੀ ਮੇਰੀ ਆ।
ਹਾਂ।
ਮੈਨੂੰ ਨਾ ਜਿਹੜਾ ਮੇਰਾ ਬੈੱਡ ਆ, ਉਹਦੇ ਇੱਕ ਸਾਈਡ ਪਰ ਗੱਦਾ ਹੈ, ਉਹਦੀ ਸ਼ੇਪ ਐਨ ਬਣੀ ਹੋਈ ਆ, ਪੂਰਾ ਰਿਲੈਕਸ ਹੋ ਕੇ ਸੌਂ ਸਕਦਾ ਮੈਂ, ਹੋਰ ਪਾਸੇ ਨਹੀਂ ਸੌਂ ਸਕਦਾ।
ਵੀ ਇਹੋ ਜਿਹੀਆਂ ਸ਼ੇਪਾਂ ਹੁਣ ਅਸੀਂ ਬਣਾ ਦਈਏ ਵੀ ਜਦ ਤੂੰ ਆਵੇਂ ਬਾਈ।
ਬਣਨੀਆਂ ਨਹੀਂ, ਬਣਨੀਆਂ ਨਹੀਂ ਹੈਗੀਆਂ, ਤੁਹਾਡੇ ਤੇ ਕਿੱਥੇ ਬਣਨੀਆਂ ਬਾਈ ਜੀ, ਕਿੱਥੇ 1 ਕੁਇੰਟਲ ਵਜਨ, ਕਿੱਥੇ ਤੁਹਾਡੇ ਤੇ 50-50 ਕਿਲੋ ਵਜਨ, ਕਿੱਥੇ ਸ਼ੇਪ ਬਣਾ ਦੋਗੇ ਤੁਸੀਂ?
ਨਹੀਂ, ਕੁਆਂਟਲ ਵਾਲਾ ਹੁਣ ਬੈੱਡ ਹੀ ਨਵਾਂ ਲਿਆਓ। ਕੁਆਂਟਲ ਵਾਲਾ ਬੈੱਡ ਹੀ ਨਵਾਂ ਲਿਆ ਦੋ। ਹਾਂ ਵੀ ਭੈਣੇ, ਕੋਈ ਕਮੀ ਪੇਸ਼ੀ?
ਹਾਂ, ਬਸ ਆਹ ਡੋਲੇ ਭਰ ਲਏ, ਹੁਣ ਚੱਲੀਏ।
ਡੋਲੇ ਭਰ ਲਏ।
ਨਾ, ਢਿੱਡ ਵੀ ਭਰ ਲਏ, ਡੋਲੇ ਵੀ ਭਰ ਲਏ।
ਲਿਫਾਫੇ ਵੀ ਭਰ ਲਏ।
ਇਹ ਤਾਂ
ਇਹਨਾਂ ਨੇ ਕੱਟਣੀ ਹੈ ਸੱਚ।
ਉਹ ਦੇ ਦੇ ਉਹਨੂੰ। ਉਹ ਗੋਲੀ ਕੱਢ ਕੇ ਸਾਨੂੰ ਚਾੜੀ।
ਰਹੋ ਯਾਰ, ਨਹੀਂ ਬਾਈ ਤੁਸੀਂ ਅੱਜ। ਹੈ ਭੈਣੇ?
ਨਹੀਂ, ਨਹੀਂ।
ਕਾਹਤੇ?
ਉਹ ਫਿਰ ਘਰ ਵੀ ਨਹੀਂ ਨਾ ਹੈਗਾ ਕੋਈ।
ਰਹਿਣ ਦੇ ਤੂੰ।
ਇਹ ਵੀ ਜ਼ਰੂਰੀ ਆ ਬਾਈ।
ਇਹ ਇਹਨਾਂ ਨੇ ਤੋੜਨਾ ਹੀ ਆ।
ਬਸ ਕਰ, ਰਹਿਣ ਦੇ।
ਨਿਆਣੇ ਨੂੰ ਹੋ ਹੀ ਜਾਂਦੇ ਕੋਈ।
ਨਹੀਂ, ਨਹੀਂ, ਰਹਿਣ ਦੇ, ਰਹਿਣ ਦੇ।
ਐ ਕੋਈ ਨਾ, ਨਿਆਣੀ ਆ।
ਉਹ ਵੀ ਤਾਂ ਨਿਆਣਾ ਤੇ ਚੀਜ਼ੀ ਚੀਜ਼ਾਂ।
ਕੋਈ ਨਾ, ਫਿਰ ਕਿਆ ਹੋ ਗਿਆ?
Thank you ਕੌਣ ਕਰੂਗਾ ਵੀਰੇ ਦਾ? ਇੱਧਰ ਨੂੰ।
Welcome.
ਬੀਬੀ ਨਾਲ ਬਾਰੀ ਕੌਣ ਕਰੂਗਾ ਜੱਫੀ ਪਾ ਕੇ?
ਮੈਂ।
ਮਨਿੰਦਰ, ਬੰਦ ਕਰ ਦਿੱਤਾ।
ਆ ਬਾਈ, ਤੂੰ ਕਿਆ ਸੋਚਦਾ ਹੈ? ਪ੍ਰਾਹੁਣਿਆਂ ਨੂੰ ਭੇਜਣ ਨੂੰ ਜੀ ਨਹੀਂ ਕਰਦਾ?
ਉਹਨੇ ਜਾੜ ਪਟਾਈ, ਉਹਨੇ ਜਾੜ ਪਟਾਈ।
ਤਕਲੀਫ ਹੈ। ਮੈਨੂੰ ਐਂ ਤਾਂ ਵੀ ਸ਼ਾਇਦ ਕਹਿਣ ਵੀ ਪ੍ਰਾਹੁਣੇ ਰੁਕੇ ਜਾਣ। ਹਾਂ। ਬੀਬੀ ਪੁੱਛ ਕੇ ਕਹਿੰਦੀ ਆ।
ਉਹਨੂੰ ਭੁੱਖ ਲੱਗੀ ਵੀ ਹੈ।
ਭੁੱਖ ਤਾਂ ਲੱਗਿਆ, ਅਸੀਂ ਤਾਂ ਜਾੜ ਕਰਕੇ ਕਹਿੰਦੇ ਆ ਵੀ ਔਖਾ ਨਾ ਹੋਵੇ।
ਐ ਸੰਦੀਪ ਮੈਡਮ ਨੂੰ ਖੋਲਣ ਦੇ, ਮੂੰਹ 'ਚ ਨਾ ਫਸਾ ਲਵੇ ਆਹ ਚੀਜ਼। ਖੋਲਦੀ ਆ।
ਮੈਂ ਤਾਂ ਹੀ ਤੇ ਕਹਿ ਲੁਕਾਉਣਾ ਬਸ
ਇਹ ਭੁੱਲ ਗਈ ਮੈਂ।
ਚਲੋ ਬਈ, ਚਲੋ।
ਚਲੋ।
ਚਲੋ, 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 ਤੁਹਾਨੂੰ ਬੜੀ ਕਾਹਲੀ ਆ, ਚਲੋ, ਚਲੋ, ਚਲੋ।
ਇਹ ਤਾਂ ਬਹੁਤ ਹੋ
ਜੀ ਚੱਲੇ ਆ ਹੁਣ ਸਾਡੇ ਰਿਸ਼ਤੇਦਾਰ ਤੇ ਮਨਿੰਦਰ ਦਾ ਵੀ ਦਿਲ ਨਾਲ ਦੀ ਨਾਲ ਹੁੰਦਾ ਹੈ ਹੌਲਾ। ਤੇ ਲਓ ਜੀ, ਤੂੰ ਰਹਿਣ ਦੇ, ਤੂੰ ਉਰੀ ਰਹਿ, ਉਰੀ ਰਹਿ, ਆ ਉਰੀ ਰਹਿ, ਉਰੀ ਰਹਿ, ਤੂੰ ਰਹਿਣ ਦੇ, ਬਾਏ ਕਰ ਦੇ।
ਨੀਂਦ ਨੂੰ ਆ ਜਾਣ ਦੇ। ਇਹ ਨਾ ਮੇਰੀ ਜਾਨ।
ਅਸੀਂ ਨਹੀਂ ਭੇਜਣੀ, ਕਹਿੰਦਾ ਅਸੀਂ ਨਹੀਂ ਭੇਜਣੀ ਬਾਈ, ਅਸੀਂ ਨਹੀਂ ਭੇਜਣੀ ਯਾਰ।
ਨੀਂਦੂ ਨੇ ਆਇਆ ਵੀ ਨਹੀਂ ਕਰਨਾ ਫਿਰ। ਇਹਦੀ ਜੁੱਤੀ ਨਾ ਖੁੱਲ ਕੇ ਬਾਏ ਕਰ ਦੇ ਨੀਂਦੂ ਨੂੰ।
ਲੈ ਬਾਏ।
ਅਸੀਂ ਨਹੀਂ ਰੱਖਦੇ ਪੁੱਤ, ਅਸੀਂ ਨਹੀਂ ਰੱਖਦੇ। ਹੁਣ ਤਾਂ ਤੇਰੀ ਕਾਈ ਹੋਣੀ ਆ ਹੁਣ।
ਲਓ ਜੀ, ਆਏ ਆਏ ਚਾਰ ਕੁ ਜਾਣੇ ਤੇ ਚੱਲੇ ਆ ਜੀ ਪੰਜ ਛੇ ਜਾਣੇ। ਚੰਗਾ ਜੀ, ਓਕੇ, ਗਲਤੀਆਂ ਮਲਤੀਆਂ ਛਮਾ।
ਬਾਏ ਬਾਏ ਬਾਏ, ਆ ਦੇਖੋ ਬਿਸਤੀ ਕਰਦੀ।
ਬਾਏ ਬਾਏ ਕਰ ਦੇ।
ਉਹ ਪੈਰ ਨਾ ਦੇ ਥੱਲੇ, ਪੈਰ ਨਾ ਦੇ, ਪੈਰ ਨਾ ਦੇ। ਉਹ ਗਿਰ ਨਾ ਜਾਈ।
ਲਓ ਜੀ, ਚੱਲੇ ਰਿਸ਼ਤੇਦਾਰ। ਬਾਏ।